ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਗੱਲ ਕਰਦੇ ਹਾਂ ਅੱਜ ਮਾਝੇ ਦੇ ਜਰਨੈਲ, ਜੋ ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਖੜੇ ਨਜ਼ਰ ਆਉਂਦੇ ਹਨ। ਜੇ ਗੱਲ ਕਰ ਲਈਏ, ਉਹਨਾਂ ਉੱਤੇ ਐਨਡੀਪੀਸੀ ਦਾ ਵੀ ਮਾਮਲਾ ਦਰਜ ਹੋਇਆ ਸੀ। ਵਿਧਾਨ ਸਭਾ ਦੀਆਂ ਜੋ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਲਗਭਗ 6 ਮਹੀਨੇ ਪਹਿਲਾਂ। ਮੈਂ ਗੱਲ ਕਰ ਰਹੀ ਹਾਂ ਜੀ Bikram Singh Majithia. Bikram Singh Majithia, ਜਿਨ੍ਹਾਂ ਨੂੰ ਅੱਜ ਬਹੁਤ ਵੱਡਾ ਝਟਕਾ ਲੱਗਾ ਹੈ, ਜਿੱਥੇ ਉਹਨਾਂ ਨੇ ਇੱਕ ਕੇਸ ਵੀ ਜਿੱਤਿਆ ਸੀ ਬਿਕਰਮ ਸਿੰਘ ਮਜੀਠੀਆ ਨੇ, ਜੋ ਪੰਜਾਬ ਸਰਕਾਰ ਵੱਲੋਂ ਬਾਰ-ਬਾਰ ਕਿਹਾ ਜਾਂਦਾ ਸੀ ਕਿ ਇਹ ਆਪਣੀ ਜ਼ੁਬਾਨ ਉੱਤੇ ਕੰਟਰੋਲ ਕਰਨ, ਲੇਕਿਨ ਉਹਨਾਂ ਨੇ ਇਹਦੇ ਉੱਤੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਤੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਮੇਰੇ ਖਿਲਾਫ 2-2 ਕਰੋੜ ਕਰੋੜ ਦੇ ਮੇਰੇ ਖਿਲਾਫ ਵਕੀਲ ਖੜੇ ਕਰ ਰਹੀ ਹੈ, ਲੇਕਿਨ ਉਹਦੇ ਉੱਤੇ ਉਹਨਾਂ ਦੀ ਜਿੱਤ ਹਾਸਲ ਹੋਈ। ਲੇਕਿਨ ਅੱਜ ਬਹੁਤ ਵੱਡਾ ਝਟਕਾ ਲੱਗਾ ਹੈ ਬਿਕਰਮ ਸਿੰਘ ਮਜੀਠੀਆ ਨੂੰ। ਉਸ ਝਟਕੇ ਦੇ ਵਿੱਚ ਚਲਦਿਆਂ ਉਹਨਾਂ ਨੂੰ ਉਹਨਾਂ ਦੇ ਜੋ ਬਾਦਲ ਪਰਿਵਾਰ ਹੈ, ਜੋ ਉਹਨਾਂ ਉੱਤੇ ਵੀ ਇਹਦੀ ਜੋ ਹੈ ਤਲਾਸ਼ੀ ਹੋ ਸਕਦੀ ਹੈ। ਤੇ ਕਿਉਂਕਿ ਤੁਹਾਨੂੰ ਪਤਾ ਹੈ ਜੋ ਬੀਬਾ ਹਰਸਿਮਰਤ ਕੌਰ ਬਾਦਲ ਨੇ, ਉਹਨਾਂ ਦੇ ਸਕੇ ਭਰਾ ਹਨ Bikram Singh Majithia. ਮੈਂ ਗੱਲ ਕਰ ਰਹੀ ਹਾਂ ਜੀ ਅੱਜ ਹਾਈ ਕੋਰਟ ਜੋ ਪੰਜਾਬ ਹਰਿਆਣਾ ਦੀ, ਉਹਨਾਂ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ ਬਿਕਰਮ ਸਿੰਘ ਮਜੀਠੀਆ ਨੂੰ। ਉਹਨਾਂ ਨੇ ਜੋ ਉਹਨਾਂ ਦੇ ਖਿਲਾਫ ਸਿੱਟ ਨੇ ਕਾਰਵਾਈ ਕੀਤੀ ਸੀ, ਉਸ ਕਾਰਵਾਈ ਦਾ ਦੁਬਾਰਾ ਗੱਲ ਕੀਤੀ ਹੈ। ਸਿੱਟ ਨੇ ਪਰਮਿਸ਼ਨ ਮੰਗੀ ਹੈ ਹਾਈ ਕੋਰਟ ਕੋਲੋਂ ਕਿ ਸਾਨੂੰ ਦੁਬਾਰਾ ਉਹਨਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਕਰਨ ਦਾ ਹੁਕਮ ਜਾਰੀ ਕੀਤਾ ਜਾਵੇ। ਲੇਕਿਨ ਉਹਦੇ ਤੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਜਿਨ੍ਹਾਂ ਤੇ ਉਹਨਾਂ ਨੇ ਛਾਪੇ ਮਾਰਨੇ, ਉਹਨਾਂ ਟਿਕਾਣਿਆਂ ਦਾ ਮੈਨੂੰ ਉਸ ਬਾਰੇ ਦੱਸਿਆ ਜਾਵੇ। ਲੇਕਿਨ ਸਿੱਟ ਨੇ ਕਿਹਾ ਕਿ ਅਸੀਂ, ਸਿੱਟ ਨੇ ਤੇ ਉਹਨਾਂ ਦੇ ਜੋ ਵਕੀਲ ਨੇ ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇਹਨਾਂ ਨੂੰ ਟਿਕਾਣਿਆਂ ਬਾਰੇ ਦੱਸ ਦਿਆਂਗੇ ਤਾਂ ਇਹ ਪਹਿਲਾਂ ਹੀ ਚੌਕਸ ਹੋ ਜਾਣਗੇ। ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਹੁਣ ਉਹਨਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾਵੇਗੀ, ਉਸ ਵਿੱਚ ਕਸੂਤੇ ਫਸ ਸਕਦੇ ਹਨ Bikram Singh Majithia ਤੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਰਿਸ਼ਤੇਦਾਰ ਨੇ, ਚਾਹੇ ਉਹ ਬਾਦਲ ਪਰਿਵਾਰ ਹੋਵੇ, ਚਾਹੇ ਉਹਨਾਂ ਦੀ ਬੀਬਾ Harsimrat kaur Badal ਹੋਣ, ਤਾਂ ਉਹਨਾਂ ਦੇ ਕਿਤੇ ਨਾ ਕਿਤੇ ਜੋ ਛਾਪੇਮਾਰੀ ਵਿੱਚ 50 ਟਿਕਾਣਿਆਂ ਬਾਰੇ ਦੱਸਿਆ ਗਿਆ ਤੇ ਉਹ 50 ਟਿਕਾਣਿਆਂ ਦੇ ਵਿੱਚ ਆਪਦਾ ਉਹਨਾਂ ਦਾ ਬਾਦਲ ਪਰਿਵਾਰ ਵੀ ਆ ਸਕਦਾ ਹੈ। ਤੇ ਇਹ ਹਾਈ ਕੋਰਟ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ। ਤਾਂ ਇਹ ਗੱਲ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਤੇ ਨਾ ਕਿਤੇ ਜੋ ਬਿਕਰਮ ਸਿੰਘ ਮਜੀਠੀਆ ਦੇ ਆਸ-ਪਾਸ ਜੋ ਵੀ ਉਹਨਾਂ ਦੇ ਟਿਕਾਣੇ ਨੇ, ਚਾਹੇ ਉਹ ਲੱਖ ਉਹਨਾਂ ਤੇ ਪਰਦੇ ਪਾ ਲੈਣ, ਲੇਕਿਨ ਇਸ ਵਾਰ ਹਾਈ ਕੋਰਟ ਤੇ ਸਿੱਟ ਜੋ ਉਹਨਾਂ ਤੇ ਕਾਰਵਾਈ ਕਰਨ ਜਾ ਰਹੀ ਹੈ, ਇਹ ਪਰਦਿਆਂ ਦੇ ਵਿੱਚ ਉਹ ਨਹੀਂ ਆ ਸਕਦੇ। ਇਸ ਵਾਰ ਉਹ ਕਸੂਤੇ ਫਸ ਸਕਦੇ ਹਨ Bikram ਸਿੰਘ Majithia. ਹਾਲਾਂਕਿ ਹਾਈ ਕੋਰਟ ਨੇ 28 ਮਈ ਤੱਕ ਇਹ ਮਾਮਲਾ ਅੱਗੇ ਵਧਾ ਦਿੱਤਾ ਹੈ, ਲੇਕਿਨ ਸਿੱਟ ਇੱਕ ਵਾਰ ਤਾਂ ਸਿੱਟ ਵੱਲੋਂ ਸ਼ਾਂਤ ਬੈਠਾ ਗਿਆ ਹੈ, ਲੇਕਿਨ ਇਹ ਕਾਰਵਾਈ ਜੋ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੈ, ਉਹ ਦੁਬਾਰਾ ਸ਼ੁਰੂ ਕੀਤੀ ਜਾ ਸਕਦੀ ਹੈ। ਜਿਵੇਂ ਹੀ ਕੋਈ ਹੋਰ ਖਬਰ ਨਿਕਲ ਕੇ ਆਉਂਦੀ ਹੈ, ਮਿਲਦੇ ਹਾਂ। ਧੰਨਵਾਦ।